ਸੀ। ਮੈਂ ਨਹੀਂ ਸੀ ਜਾਣਦਾ ਕਿ ਉਹ ਲੇਡੀਜ਼ ਕੌਣ ਨੇ। ਤੇ ਉਹਨਾਂ ਨੇ ਕਿਹਾ ਵੀ ਅਸੀਂ ਇਵੇਂ ਨਾਂਦੇੜ ਤੋਂ ਆ ਰਹੇ ਹਾਂ ਔਰ ਰਸਤੇ 'ਚ ਜਿੱਲੇ ਦਿੱਲੀ ਪਹੁੰਚਿਆ ਤੇ ਸਾਡੇ ਬੰਦੇ ਨੂੰ ਪੁਲਿਸ ਜਿਹੜੀ ਹੈਗੀ ਜ਼ਬਰਦਸਤੀ ਘਸੀਟ ਕੇ ਬਾਹਰ ਕੱਢ ਰਹੀ ਹੈ ਤੇ ਉਹ ਬਹੁਤ ਜਾਸਤੀ ਕਰਨਗੇ, ਅਸੀਂ ਚਾਹੁੰਦੇ ਹਾਂ ਵੀ ਤੁਸੀਂ ਕੁਝ ਕਾਰਵਾਈ ਕਰੋ। ਮੈਂ ਕਿਹਾ ਕੋਈ ਨਹੀਂ, ਮੈਂ ਆ ਜਾਂਦਾ ਵਾਂ। ਮੈਂ ਆਪਣੇ ਜਿਹੜੇ ਵਰਕਰ ਸਨ ਨੇੜੇ ਰਹਿ- ਉਹਨਾਂ ਨੂੰ ਮੈਂ ਭੇਜਤਾ ਉੱਥੇ ਤੇ ਆਪ ਮੈਂ ਚੱਲ ਪਿਆ ਉਸੇ ਵਕਤ। ਪਰ ਉੱਥੇ ਜਾ ਕੇ ਮੈਨੂੰ ਪਤਾ ਚੱਲਿਆ ਕਿ ਅਹ, ਜਿਨ੍ਹਾਂ ਨੇ ਟੈਲੀਫੋਨ ਕੀਤਾ ਨੂੰ ਅੰਮ੍ਰਿਤਪਾਲ ਜੀ, ਉਹਨਾਂ ਦੇ ਅਹ, ਮਾਤਾ ਹੈਗੀ, ਉਹਨਾਂ ਦੇ ਪਿਤਾ ਨਾਲ ਸਨ, ਸਾਥੀ ਨਾਲ ਸਨ। ਤੇ ਫਿਰ ਉਹਨਾਂ ਨੂੰ ਦੱਸਿਆ ਵੀ ਹਰਪ੍ਰੀਤ ਸਿੰਘ ਮੁੰਡਾ ਪੁਲਿਸ ਨੇ ਬਿਠਾਇਆ ਹੋਇਆ ਸੀ, ਬਈ ਅਸੀਂ ਇਹਦੀ ਤਫਤੀਸ਼ ਕਰਨੀ ਹੈ। ਜਿਹੜਾ ਮਜੀਠੇ ਥਾਣੇ ਤੋਂ ਇੰਸਪੈਕਟਰ ਸਾਹਿਬ ਆਏ ਸਨ, ਦੋ ਹੋਰ ਬੰਦੇ ਨਾਲ ਸਨ, ਉਹਨਾਂ ਨੇ ਕਿਹਾ ਜੀ ਵੀ ਸਾਨੂੰ ਇਹਨਾਂ ਦੀ ਬੜੀ ਦੇਰ ਤੋਂ ਲੋੜ ਸੀ ਤੇ ਸਾਡੇ ਕੋਲ ਇਨਫੋਰਮੇਸ਼ਨ ਮਿਲੀ ਕਿ ਇਸ ਵਕਤ ਇੱਥੇ ਹੈਗੇ ਤੇ ਅਸੀਂ ਦਿੱਲੀ ਆ ਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ। ਮੈਂ ਕਿਹਾ ਚਲੋ ਜਦ ਦਿੱਲੀ ਆ ਗਏ ਸਨ ਤੇ ਅੰਮ੍ਰਿਤਸਰ ਪਹੁੰਚ ਕੇ ਕਰ ਲੈਂਦੇ, ਇਵੇਂ ਉਹਨਾਂ ਨੂੰ ਪਰੇਸ਼ਾਨ, ਸੰਗਤ ਨੂੰ ਪਰੇਸ਼ਾਨ ਕਰਨ ਦੀ ਕੀ ਲੋੜ ਸੀ? ਅਹ ਪਰ ਉਹ ਕੋਈ ਲਿਖ ਕੇ ਨਹੀਂ ਸੀ ਦੇ ਰਹੇ ਤੇ ਅਸੀਂ ਉਹਨਾਂ ਕਿਹਾ ਵੀ ਤੁਸੀਂ ਲਿਖ ਕੇ ਦੇ ਦਿਓ ਸਾਨੂੰ ਬਈ ਇਹਨਾਂ ਨੇ ਸਾਰੀ ਜਾਮਾ ਤਲਾਸ਼ੀ ਲਈ ਗਈ ਹੈ ਔਰ ਉਸ ਜਾਮਾ ਤਲਾਸ਼ੀ ਦੇ ਵਿੱਚ ਕੋਈ ਚੀਜ਼ ਬਰਾਮਦ ਨਹੀਂ ਹੋਈ, ਨਾ ਕੋਈ ਹਥਿਆਰ, ਨਾ ਕੋਈ ਪਾਊਡਰ, ਨਾ ਕੋਈ ਕੁਛ ਵੀ, ਔਰ ਬਿਲਕੁਲ ਕਲੀਨ ਸੀ। ਕਹਿੰਦੇ ਜੀ ਬਿਲਕੁਲ ਅਸੀਂ ਲਿਖ ਕੇ ਦੇ ਦਿੰਦੇ ਹਾਂ। ਉਹਨਾਂ ਨੇ ਲਿਖ ਕੇ ਦੇਤਾ। ਉੱਥੇ ਮੈਂ ਆਪਣੀ ਗਵਾਹੀ ਵੀ ਪਾ ਦਿੱਤੀ ਤੇ ਮੈਂ ਕਿਹਾ ਜੀ, ਉਹ ਕਹਿਣ ਲੱਗੇ ਅਗਰ ਕਿਸੇ ਨੇ ਜਾਣਾ ਹੈ ਤੇ ਮੈਂ ਉਹ ਵਹੀਕਲ ਪ੍ਰੋਵਾਈਡ ਕਰ ਦੇਣਾ ਤੇ ਉਹਨਾਂ ਨੂੰ ਨਾਲ ਲੈ ਜਾਂਦੇ ਆ। ਮੈਂ ਕਿਹਾ ਸਾਨੂੰ ਤੁਹਾਡੇ ਪੈਸੇ ਨਹੀਂ ਚਾਹੀਦੇ, ਜੇ ਉਹਨਾਂ ਨੇ ਜਾਣਾ ਤਾਂ ਗੱਡੀ ਮੈਂ ਭੇਜ ਦੇਣਾ। ਪਰ ਫਿਰ ਅਸੀਂ ਉਹਨਾਂ ਨੂੰ ਮਾਤਾ ਨੂੰ ਔਰ ਉਹਨਾਂ ਦੀ ਲੜਕੇ ਦੀ ਮਦਰ, ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਬਹੁਤ ਚੜ੍ਹਦੀ ਕਲਾ ਵਿੱਚ ਸਨ। ਉਹਨਾਂ ਨੇ ਇਹ ਨਹੀਂ ਵੀ ਲੜਕਾ ਫੜਿਆ ਗਿਆ ਤੇ ਮੁਰਦੇ ਹਾਰੀ ਸਾਣੀ ਹੋਈ, ਉਹ ਗੱਲ ਬਿਲਕੁਲ ਨਹੀਂ ਸੀ। ਉਹਨਾਂ ਦੀ ਚੜ੍ਹਦੀ ਕਲਾ ਵੇਖ ਕੇ ਆਪਣੇ ਨੂੰ ਬੜੀ ਤਸੱਲੀ ਹੋਈ ਔਰ ਬਹੁਤ ਅੱਛਾ ਲੱਗਾ ਮੈਨੂੰ। ਤੇ ਬਾਕੀ ਕਿਹਾ ਵੀ ਕਿਸੇ ਚੀਜ਼ ਦੀ ਜ਼ਰੂਰਤ ਹੈ ਅਸੀਂ ਕਰ ਦਿੰਦੇ ਹਾਂ, ਤੁਸੀਂ ਰਾਤ ਵਿਸ਼ਰਾਮ ਕਰਨਾ, ਤੁਹਾਡਾ ਪ੍ਰਬੰਧ ਕਰ ਦਿੰਦੇ ਹਾਂ। ਉਹਨਾਂ ਕਿਹਾ ਨਹੀਂ, ਅਸੀਂ ਗੱਡੀ 'ਚ ਹੀ ਜਾਣਾ ਹੈ, ਸਾਡੀ ਸੰਗਤ ਨਾਲ ਹੈਗੀ। ਫਿਰ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਲੇਟ ਨਾ ਕਰੋ, ਅਹ ਇੰਡੀਆ ਪੁਲਿਸ ਉਹਨੂੰ ਗੱਡੀ ਨੂੰ ਰੋਕਣ ਦਾ ਇਹਨਾਂ ਕੇਸ ਬਣਾ ਦੇਵੇ। ਤੇ ਉਹ ਫਿਰ ਸਾਡੀ ਬੇਨਤੀ ਨੂੰ ਪ੍ਰਵਾਨ ਕਰਕੇ ਚਲੇ ਗਏ ਤੇ ਉਹ ਜਿਹੜੇ ਇੰਸਪੈਕਟਰ ਸਾਹਿਬ ਸਨ ਉਹ ਹਰਪ੍ਰੀਤ ਨੂੰ ਨਾਲ ਲੈ ਕੇ ਚਲੇ ਗਏ।
ਵਾਹਿਗੁਰੂ ਜੀ ਕਾ
ਖਾਲਸਾ ਵਾਹਿਗੁਰੂ।
ਸੀ। ਮੈਂ ਨਹੀਂ ਸੀ ਜਾਣਦਾ ਕਿ ਉਹ ਲੇਡੀਜ਼ ਕੌਣ ਨੇ। ਤੇ ਉਹਨਾਂ ਨੇ ਕਿਹਾ ਵੀ ਅਸੀਂ ਇਵੇਂ ਨੰਦੇੜ ਤੋਂ ਆ ਰਹੇ ਹਾਂ ਔਰ ਰਸਤੇ 'ਚ ਜਿੱਲੇ ਦਿੱਲੀ ਪਹੁੰਚਿਆ ਤੇ ਸਾਡੇ ਬੰਦੇ ਨੂੰ ਪੁਲਿਸ ਜਿਹੜੀ ਹੈਗੀ ਜ਼ਬਰਦਸਤੀ ਘਸੀਟ ਕੇ ਬਾਹਰ ਕੱਢ ਰਹੀ ਹੈ ਤੇ ਉਹ ਬਹੁਤ ਜਾਸਤੀ ਕਰਨਗੇ, ਅਸੀਂ ਚਾਹੁੰਦੇ ਹਾਂ ਵੀ ਤੁਸੀਂ ਕੁਝ ਕਾਰਵਾਈ ਕਰੋ। ਮੈਂ ਕਿਹਾ ਕੋਈ ਨਹੀਂ, ਮੈਂ ਆ ਜਾਂਦਾ ਵਾਂ। ਮੈਂ ਆਪਣੇ ਜਿਹੜੇ ਵਰਕਰ ਸਨ ਨੇੜੇ ਰਹਿ- ਉਹਨਾਂ ਨੂੰ ਮੈਂ ਭੇਜਤਾ ਉੱਥੇ ਤੇ ਆਪ ਮੈਂ ਚੱਲ ਪਿਆ ਉਸੇ ਵਕਤ। ਪਰ ਉੱਥੇ ਜਾ ਕੇ ਮੈਨੂੰ ਪਤਾ ਚੱਲਿਆ ਕਿ ਅਹ, ਜਿਨ੍ਹਾਂ ਨੇ ਟੈਲੀਫੋਨ ਕੀਤਾ ਨੂੰ ਅੰਮ੍ਰਿਤਪਾਲ ਜੀ, ਉਹਨਾਂ ਦੇ ਅਹ, ਮਾਤਾ ਹੈਗੀ, ਉਹਨਾਂ ਦੇ ਪਿਤਾ ਨਾਲ ਸਨ, ਸਾਥੀ ਨਾਲ ਸਨ। ਤੇ ਫਿਰ ਉਹਨਾਂ ਨੇ ਦੱਸਿਆ ਵੀ ਹਰਪ੍ਰੀਤ ਸਿੰਘ ਮੁੰਡਾ ਪੁਲਿਸ ਨੇ ਬਿਠਾਇਆ ਹੋਇਆ ਸੀ, ਬਈ ਅਸੀਂ ਇਹਦੀ ਤਫਤੀਸ਼ ਕਰਨੀ ਹੈ। ਜਿਹੜਾ ਮਜੀਠੇ ਥਾਣੇ ਤੋਂ ਇੰਸਪੈਕਟਰ ਸਾਹਿਬ ਆਏ ਸਨ, ਦੋ ਹੋਰ ਬੰਦੇ ਨਾਲ ਸਨ, ਉਹਨਾਂ ਨੇ ਕਿਹਾ ਜੀ ਵੀ ਸਾਨੂੰ ਇਹਨਾਂ ਦੀ ਬੜੀ ਦੇਰ ਤੋਂ ਲੋੜ ਸੀ ਤੇ ਸਾਡੇ ਕੋਲ ਇਨਫੋਰਮੇਸ਼ਨ ਮਿਲੀ ਕਿ ਇਸ ਵਕਤ ਇੱਥੇ ਹੈਗੇ ਤੇ ਅਸੀਂ ਦਿੱਲੀ ਆ ਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ। ਮੈਂ ਕਿਹਾ ਚਲੋ ਜਦ ਦਿੱਲੀ ਆ ਗਏ ਸਨ ਤੇ ਅੰਮ੍ਰਿਤਸਰ ਪਹੁੰਚ ਕੇ ਕਰ ਲੈਂਦੇ, ਇਵੇਂ ਉਹਨਾਂ ਨੂੰ ਪਰੇਸ਼ਾਨ, ਸੰਗਤ ਨੂੰ ਪਰੇਸ਼ਾਨ ਕਰਨ ਦੀ ਕੀ ਲੋੜ ਸੀ? ਅਹ ਪਰ ਉਹ ਕੋਈ ਲਿਖ ਕੇ ਨਹੀਂ ਸੀ ਦੇ ਰਹੇ ਤੇ ਅਸੀਂ ਉਹਨਾਂ ਕਿਹਾ ਵੀ ਤੁਸੀਂ ਲਿਖ ਕੇ ਦੇ ਦਿਓ ਸਾਨੂੰ ਬਈ ਇਹਨਾਂ ਨੇ ਸਾਰੀ ਜਾਮਾ ਤਲਾਸ਼ੀ ਲਈ ਗਈ ਹੈ ਔਰ ਉਸ ਜਾਮਾ ਤਲਾਸ਼ੀ ਦੇ ਵਿੱਚ ਕੋਈ ਚੀਜ਼ ਬਰਾਮਦ ਨਹੀਂ ਹੋਈ, ਨਾ ਕੋਈ ਹਥਿਆਰ, ਨਾ ਕੋਈ ਪਾਊਡਰ, ਨਾ ਕੋਈ ਕੁਛ ਹੋਈ ਔਰ ਬਿਲਕੁਲ ਕਲੀਨ ਸੀ। ਕਹਿੰਦੇ ਜੀ ਬਿਲਕੁਲ ਅਸੀਂ ਲਿਖ ਕੇ ਦੇ ਦਿੰਦੇ ਹਾਂ। ਉਹਨਾਂ ਨੇ ਲਿਖ ਕੇ ਦੇਤਾ। ਉੱਥੇ ਮੈਂ ਆਪਣੀ ਗਵਾਹੀ ਵੀ ਪਾ ਦਿੱਤੀ ਤੇ ਮੈਂ ਕਿਹਾ ਜੀ, ਉਹ ਕਹਿਣ ਲੱਗੇ ਅਗਰ ਕਿਸੇ ਨੇ ਜਾਣਾ ਹੈ ਤੇ ਮੈਂ ਉਹ ਵਹੀਕਲ ਪ੍ਰੋਵਾਈਡ ਕਰ ਦੇਣਾ ਤੇ ਉਹਨਾਂ ਨੂੰ ਨਾਲ ਲੈ ਜਾਂਦੇ ਆ। ਮੈਂ ਕਿਹਾ ਸਾਨੂੰ ਤੁਹਾਡੇ ਪੈਸੇ ਨਹੀਂ ਚਾਹੀਦੇ, ਜੇ ਉਹਨਾਂ ਨੇ ਜਾਣਾ ਤਾਂ ਗੱਡੀ ਮੈਂ ਭੇਜ ਦੇਣਾ। ਪਰ ਫਿਰ ਅਸੀਂ ਉਹਨਾਂ ਨੂੰ ਮਾਤਾ ਨੂੰ ਔਰ ਉਹਨਾਂ ਦੀ ਲੜਕੇ ਦੀ ਮਦਰ, ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਬਹੁਤ ਚੜ੍ਹਦੀ ਕਲਾ ਵਿੱਚ ਸਨ। ਉਹਨਾਂ ਨੇ ਇਹ ਨਹੀਂ ਵੀ ਲੜਕਾ ਫੜਿਆ ਗਿਆ ਤੇ ਮੁਰਦੇ ਹਾਰੀ ਸਾਣੀ ਹੋਈ, ਉਹ ਗੱਲ ਬਿਲਕੁਲ ਨਹੀਂ ਸੀ। ਉਹਨਾਂ ਦੀ ਚੜ੍ਹਦੀ ਕਲਾ ਵੇਖ ਕੇ ਆਪਣੇ ਨੂੰ ਬੜੀ ਤਸੱਲੀ ਹੋਈ ਔਰ ਬਹੁਤ ਅੱਛਾ ਲੱਗਾ ਮੈਨੂੰ। ਤੇ ਬਾਕੀ ਕਿਹਾ ਵੀ ਕਿਸੇ ਚੀਜ਼ ਦੀ ਜ਼ਰੂਰਤ ਹੈ ਅਸੀਂ ਕਰ ਦਿੰਦੇ ਹਾਂ, ਤੁਸੀਂ ਰਾਤ ਵਿਸ਼ਰਾਮ ਕਰਨਾ, ਤੁਹਾਡਾ ਪ੍ਰਬੰਧ ਕਰ ਦਿੰਦੇ ਹਾਂ। ਉਹਨਾਂ ਕਿਹਾ ਨਹੀਂ, ਅਸੀਂ ਗੱਡੀ 'ਚ ਹੀ ਜਾਣਾ ਹੈ, ਸਾਡੀ ਸੰਗਤ ਨਾਲ ਹੈਗੀ। ਫਿਰ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਲੇਟ ਨਾ ਕਰੋ, ਅਹ ਪੁਲਿਸ ਉਹਨੂੰ ਗੱਡੀ ਨੂੰ ਰੋਕਣ ਦਾ ਹੀ ਨਾ ਕੇਸ ਬਣਾ ਦੇਵੇ। ਤੇ ਉਹ ਫਿਰ ਸਾਡੀ ਬੇਨਤੀ ਨੂੰ ਪ੍ਰਵਾਨ ਕਰਕੇ ਚਲੇ ਗਏ ਤੇ ਉਹ ਜਿਹੜੇ ਇੰਸਪੈਕਟਰ ਸਾਹਿਬ ਸਨ, ਉਹ ਹਰਪ੍ਰੀਤ ਨੂੰ ਨਾਲ ਲੈ ਕੇ ਚਲੇ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ।